Welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋਈ? ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਆਪਾਂ ਇਸ ਵਕਤ ਖੜੇ ਹਾਂ ਬਰਨਾਲਾ ਮੰਡੀ ਦੇ ਵਿੱਚ। ਚਲੋ ਅੱਜ ਆਪਾਂ ਸਬਜ਼ੀਆਂ ਤੇ ਫਲਾਂ ਦੇ ਰੇਟ ਤੇ ਪਿਆਜ਼ ਦਾ ਰੇਟ, ਆਪਾਂ ਹੋਲਸੇਲ ਦੇ ਰੇਟ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ। ਦਿਨ ਹੈਗਾ ਅੱਜ ਵੀਰਵਾਰ। ਚਲੋ ਆਪਾਂ ਕਰੀਏ ਗੱਲਬਾਤ ਜੀ। ਹਾਂਜੀ ਦੋਸਤੋ, ਤੋਰੀ ਦਾ ਗ੍ਰੇਡ ਦਾ ਭਾਅ ਹੈਗਾ ਜੀ ਅੱਜ ਦਾ ਦਸ ਤੋਂ ਲੈ ਕੇ ਪੰਦਰਾਂ ਰੁਪਏ ਦੇ ਵਿੱਚ ਵਿੱਚ ਹੈ ਜੀ ਰੇਟ, ਹੋਲਸੇਲ ਦਾ ਰੇਟ ਹੈ ਜੀ ਇਹ, ਤੇ ਬੰਦ ਗ੍ਰੇਡ ਦਾ ਭਾਅ ਜੀ ਇਹਦਾ। ਠੀਕ ਹੈ ਜੀ। ਤੇ ਗੋਭੀ ਦਾ ਭਾਅ ਹੈਗਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਗੋਭੀ ਦਾ, ਲੋਕਲ ਗੋਭੀ ਦਾ ਜੀ। ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਇਹਦਾ, ਇਕੱਠਾ ਲਫਾਫਾ ਲੈਣਾ ਪੈਣਾ ਜੇ ਕਿਸੇ ਨੇ ਲੈਣਾ ਜੀ। ਹਾਂਜੀ ਦੋਸਤੋ, ਪੇਠੇ ਦਾ ਭਾਅ ਹੈਗਾ ਜੀ ਤਿੰਨ ਤੋਂ ਲੈ ਕੇ ਚਾਰ ਰੁਪਏ ਦਾ ਭਾਅ ਜੀ, ਤਿੰਨ ਸੌ ਦਾ ਕੁਇੰਟਲ ਦਾ ਭਾਅ ਜੀ ਪੇਠੇ ਦਾ ਇਹ। ਠੀਕ ਹੈ ਜੀ। ਹਾਂਜੀ ਦੋਸਤੋ, ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਡੇਢ ਸੌ ਰੁਪਏ ਦਾ ਪੰਸੀਰੀ ਦਾ ਭਾਅ ਚੌਲੇ ਦਾ ਜੀ, ਹੋਲਸੇਲ ਦਾ ਰੇਟ ਹੈ। ਜੇ ਕਿਸੇ ਨੇ ਲੈਣਾ ਇਕੱਠਾ ਪੰਜ ਕਿਲੋ ਦਾ ਭਾਅ ਜੀ ਇਹਦਾ। ਠੀਕ ਹੈ ਜੀ। ਤੇ ਆਪਾਂ ਗਵਾਰੇ ਬਾਰੇ ਵੀ ਗੱਲਬਾਤ ਕਰਦੇ ਹਾਂ ਬਾਈ ਨਾਲ ਵੀ ਗਵਾਰੇ ਦਾ ਕੀ ਭਾਅ, ਗਵਾਰੇ ਦਾ ਕੀ ਭਾਅ ਬਾਈ? ਹਾਂਜੀ ਦੋਸਤੋ, ਢਾਈ ਸੌ ਰੁਪਏ ਦਾ ਗਵਾਰੇ ਦਾ ਭਾਅ, ਵਧੀਆ ਕੁਆਲਿਟੀ ਦਾ ਭਾਅ ਜੀ, ਬਰੀਕ ਦਾ। ਠੀਕ ਹੈ ਜੀ। ਤੇ ਇਹ ਢਾਈ ਸੌ ਰੁਪਏ ਦਾ ਪੰਸੇਰੀ ਦਾ ਭਾਅ ਜੀ ਇਹਦਾ, ਵੱਡੇ ਗਵਾਰੇ ਦਾ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਡੇਢ ਸੌ ਰੁਪਏ ਦਾ ਪੰਸੇਰੀ ਦਾ ਭਾਅ ਭਿੰਡੀ ਦਾ ਜੀ। ਜੇ ਕਿਸੇ ਨੇ ਲੈਣੀ ਹੈ ਤਾਂ ਪੰਜ ਕਿਲੋ ਦਾ ਭਾਅ ਜੀ ਇਹਦਾ ਹੋਲ। ਠੀਕ ਹੈ ਜੀ, ਪੰਸੇਰੀ ਦਾ ਭਾਅ ਜੀ ਇਹ ਡੇਢ ਸੌ ਰੁਪਏ ਦੀ ਆ ਜੀ। ਹਾਂਜੀ ਦੋਸਤੋ, ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਵੀ ਵੇੜ ਕਰੇਲਿਆਂ ਦਾ ਕੀ ਭਾਅ ਰਿਹਾ ਜੀ ਕਰੇਲਿਆਂ ਦਾ ਅੱਜ ਦਾ। ਬਾਈ ਕੀ ਭਾਅ ਲਾਤਾ ਜੀ ਅੱਜ ਦਾ?
ਅੱਸੀ ਰੁਪਏ ਕਿਲੋ ਬਈ।
ਹਾਂਜੀ ਦੋਸਤੋ, ਅੱਸੀ ਰੁਪਏ ਹੋ ਗਿਆ ਜੀ ਕਿਲੋ ਦਾ ਭਾਅ ਜੀ ਇਹਦਾ, ਜੇ ਕਿਸੇ ਨੇ ਲੈਣਾ ਜੀ। ਠੀਕ ਹੈ ਜੀ। ਇਕੱਠਾ ਕਿਲੋ ਲੈ ਕਿਲੋ ਦੇ ਦੋਗੇ ਕਿ ਪੰਜ ਕਿਲੋ ਦਾ ਇਹ?
ਕਿਲੋ ਵੀ ਦੇ ਦੇ, ਪੰਜ ਕਿਲੋ ਵੀ ਦੇ ਦੇ ਬਈ।
ਹਾਂਜੀ ਦੋਸਤੋ, ਜੇ ਕਿਸੇ ਨੇ ਲੈਣਾ ਪੰਜ ਕਿਲੋ ਵੀ ਇਹੀ ਭਾਅ ਦੇ ਦੇਣਗੇ, ਜੇ ਕਿਲੋ ਲੈਣਾ ਬਾਈ ਨੇ ਕਿਸੇ ਨੇ ਤਾਂ ਅੱਸੀ ਰੁਪਏ ਦੇ ਭਾਅ ਨਾਲ ਮਿਲ ਜੂਗਾ ਜੀ, ਕਿਸੇ ਨੇ ਲੈਣਾ ਜੀ। ਠੀਕ ਹੈ ਜੀ। ਅੱਜ ਦਾ ਰੇਟ ਆ ਜੀ ਇਹ ਬਰਨਾਲਾ ਮੰਡੀ ਦਾ।
ਕੁਆਂਟਲ ਦੋ ਕੁਆਂਟਲ ਚਾਹੀਦਾ ਸੱਤਰ ਰੁਪਏ ਕਿਲੋ ਹੈ।
ਹਾਂਜੀ, ਜੇ ਕਿਸੇ ਨੇ ਕੁਆਂਟਲ ਦੋ ਕੁਆਂਟਲ ਚਾਹੀਦੇ ਆ ਬਾਈ ਕੋਲੋਂ ਤਾਂ ਸੱਤਰ ਰੁਪਏ ਦੇ ਭਾਅ ਨਾਲ ਮਿਲ ਜਾਣਗੇ ਜੀ, ਕਿਸੇ ਨੇ ਲੈਣਾ ਜੀ ਕੁਆਂਟਲ ਦਾ ਭਾਅ ਜੀ ਉਹ। ਹਾਂਜੀ ਦੋਸਤੋ, ਬਾਈ ਨਾਲ ਆਪਾਂ ਨੰਬਰ ਵੀ ਤੁਹਾਨੂੰ ਦੱਸਦਾ ਬਾਈ ਵੀ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੇ ਇਕੱਠਾ ਮਾਲ ਲੈਣਾ। ਬਾਈ ਨੰਬਰ ਕਿੰਨਾ ਆਪਣਾ?
ਅਠਾਸੀ ਚਾਰ ਚੁਹੱਤਰ ਜੀ ਇਕਤਾਲੀ ਸੱਤ ਬਾਈ।
ਕਿਹੜਾ ਪਿੰਡ ਆ ਬਾਈ ਆਪਣਾ?
ਹਿੰਮਤਪੁਰਾ ਜੀ।
ਹਿੰਮਤਪੁਰੇ ਤੋਂ ਆ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਨੰਬਰ ਤੇ ਤੇ ਗੱਲਬਾਤ ਕਰ ਲਿਓ ਜੇ ਕਿਸੇ ਨੂੰ ਚਾਹੀਦਾ ਜੀ ਇਹ। ਠੀਕ ਹੈ ਜੀ, ਆਹ ਨੰਬਰ ਬਾਈ ਨੇ ਬੋਲ ਹੀ ਦਿੱਤਾ ਆਪਦਾ। ਜੀ ਦੋਸਤੋ, ਨਿੰਬੂ ਦਾ ਅੱਜ ਦਾ ਭਾਅ ਹੈਗਾ ਜੀ ਪਚੱਤਰ ਰੁਪਏ ਕਿਲੋ ਦਾ ਭਾਅ ਜੀ ਬੰਦ ਗੱਟੇ ਦਾ ਜੀ ਇਹ। ਠੀਕ ਹੈ ਜੀ, ਅੱਜ ਦਾ ਭਾਅ ਬਰਨਾਲਾ ਮੰਡੀ ਦਾ ਜੀ ਇਹ। ਤੇ ਅਦਰਕ ਦਾ ਭਾਅ ਹੈਗਾ ਜੀ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਅਦਰਕ ਦਾ। ਠੀਕ ਹੈ ਜੀ, ਬੰਦ ਬੋਰੀ ਦਾ ਭਾਅ ਜੀ ਇਹ। ਜੀ ਦੋਸਤੋ, ਟਿੰਡੋ ਦਾ ਭਾਅ ਹੈਗਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ, ਇਕੱਠੇ ਬੰਦ ਲਿਫਾਫੇ ਦਾ ਭਾਅ ਜੀ ਇਹਦਾ। ਠੀਕ ਹੈ ਜੀ। ਹਾਂਜੀ ਦੋਸਤੋ, ਅੱਜ ਦਾ ਟਮਾਟਰ ਦਾ ਭਾਅ ਹੈਗਾ ਜੀ ਵੀਹ ਰੁਪਏ ਦਾ ਭਾਅ ਟਮਾਟਰ ਦਾ ਜੀ ਅੱਜ ਦਾ, ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਵਿਕਿਆ ਜੀ ਟਮਾਟਰ ਦਾ ਅੱਜ। ਇਹ ਬੰਦ ਗ੍ਰੇਡ ਦਾ ਭਾਅ ਜੀ ਟਮਾਟਰ ਦਾ।
ਕੀ ਭਾਅ ਟਮਾਟਰ ਬਈ ਇਹ?
ਹਾਂਜੀ ਦੋਸਤੋ, ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਵੀਹ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ। ਠੀਕ ਹੈ ਜੀ, ਅੱਠ ਕਿਲੋ ਦੀ ਭਰਤੀ ਹੈ, ਜੇ ਕਿਸੇ ਨੇ ਲੈਣੀ ਆ ਤਾਂ ਡੇਢ ਸੌ ਰੁਪਏ ਦਾ ਮਿਲ ਜੂਗਾ ਜੀ ਲਿਫਾਫੇ ਦਾ ਭਾਅ ਜੀ ਇਹ ਬੰਦ ਦਾ। ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਭਾਅ ਹੈਗਾ ਜੀ ਵੀਹ ਰੁਪਏ ਦਾ ਭਾਅ ਜੀ ਚਾਈਨਾ ਖੀਰੇ ਦਾ ਜੀ। ਠੀਕ ਹੈ ਜੀ, ਵੀਹ ਕਿਲੋ ਦੀ ਭਰਤੀ ਹੈ ਜੀ, ਜੇ ਕਿਸੇ ਨੇ ਲੈਣੀ ਆ ਤੇ ਬੰਦ ਲਿਫਾਫੇ ਦਾ ਭਾਅ ਜੀ ਵੀਹ ਰੁਪਏ ਦਾ ਜੀ। ਹਾਂਜੀ ਦੋਸਤੋ, ਅੱਜ ਦਾ ਹਰੇ ਹਰੇ ਮਟਰਾਂ ਦਾ ਭਾਅ ਹੈਗਾ ਜੀ ਅੱਜ ਦਾ ਸੱਠ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਹਰੇ ਮਟਰ ਦਾ, ਬੰਦ ਬੋਰੀ ਦਾ ਭਾਅ ਜੀ ਇਹ। ਠੀਕ ਹੈ ਜੀ, ਜੇ ਕਿਸੇ ਨੇ ਲੈਣੀ ਆ ਤਾਂ ਬੰਦ ਬੋਰੀ ਲੈਣੀ ਪੈਣੀ ਹੈ ਜੀ ਹਰੇ ਮਟਰਾਂ ਦੀ। ਹਾਂਜੀ ਦੋਸਤੋ, ਬੰਦ ਬੋਰੀ ਦਾ ਭਾਅ ਹੈਗਾ ਜੀ ਚਾਲੀ ਤੋਂ ਲੈ ਕੇ ਪੰਤਾਲੀ ਦਾ ਭਾਅ ਜੀ, ਪੰਤਾਲੀ ਰੁਪਏ ਦਾ ਜੀ ਇਹ। ਠੀਕ ਹੈ ਜੀ, ਬੰਦ ਬੋਰੀ ਦਾ ਭਾਅ ਅਰਬੀ ਦਾ ਜੀ ਇਹ। ਹਾਂਜੀ ਦੋਸਤੋ, ਮੂਲੀ ਦਾ ਭਾਅ ਹੈਗਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਮੂਲੀ ਦਾ ਜੀ, ਬੰਦ ਦਾ ਜੀ ਇਹ। ਬੰਦ ਬੋਰੀ ਲੈਣੀ ਪੈਣੀ ਹੈ ਜੇ ਕਿਸੇ ਨੇ ਲੈਣੀ ਹੈ ਜੀ। ਠੀਕ ਹੈ ਜੀ, ਤੇ ਅੱਜ ਦਾ ਭਾਅ ਜੀ ਇਹ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਇਹਦਾ ਭਾਅ ਹੈਗਾ ਜੀ ਅੱਜ ਦਾ ਪੱਚੀ ਰੁਪਏ ਦਾ ਭਾਅ ਜੀ ਇਹਦਾ ਕਿਲੋ ਦਾ ਜੀ। ਠੀਕ ਹੈ ਜੀ, ਇਕੱਠੀ ਲੈਣੀ ਪਊ ਜੇ ਕਿਸੇ ਨੇ ਲੈਣੀ ਆ, ਪੰਸੇਰੀ ਦਾ ਭਾਅ ਜੀ ਇਹਦਾ। ਤੋ ਆਪਾਂ ਬਾਈ ਹੈਰੀ ਨਾਲ ਗੱਲਬਾਤ ਕਰੀਏ ਜਾ ਕੇ ਵੀ ਅੱਜ ਦਾ ਕੀ ਭਾਅ ਰਿਹਾ ਕੱਦੂ ਦਾ। ਚਲੋ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ।
ਚਾਹ ਪਾਣੀ ਪੀਣਾ ਤਾਂ ਚਾਹ ਪਾਣੀ ਪੀ ਸਕਦੇ।
ਧੰਨਵਾਦ ਵੱਡੇ ਭਾਈ ਦਾ। ਹੋਰ ਠੀਕ ਆ? ਹੋਰ ਬਾਈ ਹੈਰੀ ਠੀਕ ਆ ਬਾਈ? ਕਾਇਮ ਆ ਬਾਈ?
ਚੜ੍ਹਦੀ ਕਲਾ ਚ ਬਾਈ।
ਹੋਰ ਅੱਜ ਸਬਜ਼ੀ ਕਿਵੇਂ ਭਾਅ ਰਿਹਾ ਜੀ ਅੱਜ ਆਪਣੀ ਦਾ?
ਵਧੀਆ ਠੀਕ ਆ, ਪਰ ਬਾਈ ਗਰਮੀ ਬਹੁਤ ਜ਼ਿਆਦਾ ਹੋ।
ਅੱਛਾ, ਹਰੀ ਮਿਰਚ ਦਾ ਕੀ ਭਾਅ ਰਹੇਗਾ ਜੀ ਅੱਜ?
ਹਰੀ ਮਿਰਚ ਬਾਈ ਅੱਜ ਡਾਊਨ ਚੱਲ ਗਈ, ਜਿਵੇਂ ਆ ਕਾਲੀ ਜੀ ਇਹ ਵੀਹ ਰੁਪਏ ਵੇਚੀ ਆ, ਬਾਕੀ ਦੀ ਉਹ ਪੰਜ ਕਿਲੋ ਦਾ ਲਫਾਫਾ ਸੱਤਰਾਂ ਦਾ ਵੇਚਿਆਗਾ ਉਹ।
ਅੱਛਾ ਜੀ। ਪੰਜ ਕਿਲੋ ਦਾ ਲਿਫਾਫਾ ਸੱਤਰਾਂ ਹਜ਼ਾਰ ਰੁਪਈਆ ਦਾ ਵਿਕਿਆ ਹੈ ਜੀ। ਜੀ ਦੋਸਤੋ, ਅੱਜ ਦਾ ਕਰੇਲੇ ਦਾ ਭਾਅ ਹੈਗਾ ਜੀ ਪੱਚੀ ਤੋਂ ਲੈ ਕੇ ਅਠਾਈ ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ ਅੱਜ ਦਾ ਜੀ। ਜੇ ਕਿਸੇ ਨੇ ਲੈਣਾ, ਇਕੱਠਾ ਲੈਣਾ ਪੈਣਾ, ਘੱਟੋ ਘੱਟ ਦਸ ਕਿਲੋ ਦਾ ਲਿਫਾਫਾ ਹੁੰਦਾ ਜੇ ਲੈਣਾ ਕਿਸੇ ਨੇ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਅੱਜ ਦਾ ਕੱਦੂ ਦਾ ਭਾਅ ਹੈਗਾ ਜੀ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਅਠਾਰਾਂ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਜੀ ਬੰਦ ਦਾ ਜੀ। ਹਾਂਜੀ ਦੋਸਤੋ, ਗੋਲ ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ ਸੌ ਰੁਪਏ ਦਾ ਪੰਸੇਰੀ ਦਾ ਭਾਅ ਜੀ ਗੋਲ ਬੈਂਗਣੀ ਦਾ। ਠੀਕ ਹੈ ਜੀ। ਹਾਂਜੀ ਦੋਸਤੋ, ਚਿੱਬੜਾਂ ਦਾ ਭਾਅ ਹੈਗਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਦਾ ਭਾਅ ਜੀ। ਠੀਕ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹਦਾ ਚਿੱਬੜਾਂ ਦਾ ਅੱਜ ਦਾ ਜੀ। ਹਾਂਜੀ ਦੋਸਤੋ, ਅੱਜ ਦਾ ਖੀਰੇ ਦਾ ਭਾਅ ਹੈਗਾ ਜੀ ਪੰਦਰਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹ। ਠੀਕ ਹੈ ਜੀ, ਅੱਜ ਦੇ ਲੋਕਲ ਖੀਰੇ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਡੇਢ ਸੌ ਰੁਪਏ ਦਾ ਪੰਸੇਰੀ ਦਾ ਭਾਅ ਜੀ ਸ਼ਿਮਲਾ ਮਿਰਚ ਦਾ। ਠੀਕ ਹੈ ਜੀ, ਤੀਹ ਰੁਪਏ ਕਿਲੋ ਦਾ ਭਾਅ ਸ਼ਿਮਲਾ ਮਿਰਚ ਦਾ ਜੀ। ਠੀਕ ਹੈ ਜੀ, ਤੇ ਛੋਟਾ ਲਿਫਾਫਾ ਵੀ ਮਿਲ ਜੂਗਾ ਪੰਜ ਕਿਲੋ ਵਾਲਾ ਜੇ ਕਿਸੇ ਨੇ ਲੈਣਾ ਜੀ, ਤੇ ਡੇਢ ਸੌ ਰੁਪਏ ਦਾ ਲਿਫਾਫਾ ਜੀ ਇਹ। ਠੀਕ ਹੈ ਜੀ।
ਹਾਂਜੀ ਦੋਸਤੋ, ਲੰਮੇ ਵਾਲੀ ਬੈਂਗਣੀ ਦਾ ਭਾਅ ਹੈਗਾ ਜੀ ਸੌ ਰੁਪਏ ਦਾ ਪੰਸੇਰੀ ਦਾ ਭਾਅ ਜੀ। ਠੀਕ ਹੈ ਜੀ, ਕਿਸੇ ਨੇ ਲੈਣਾ ਤਾਂ ਪੰਸੇਰੀ ਦਾ ਭਾਅ ਜੀ ਸੌ ਰੁਪਏ ਦਾ ਜੀ, ਵੀਹ ਰੁਪਏ ਕਿਲੋ ਦਾ ਭਾਅ ਜੀ ਇਹਦਾ। ਦੋਸਤੋ, ਅਚਾਰੀ ਦਾ ਭਾਅ ਹੈਗਾ, ਬਰਨਾਲਾ ਮੰਡੀ ਦਾ ਭਾਅ ਹੈਗਾ ਜੀ ਅੰਬ ਦਾ ਅੱਠ ਰੁਪਏ ਕਿਲੋ ਦਾ ਭਾਅ ਜੀ ਆਹ ਅਚਾਰੀ ਅੰਬ ਦਾ ਜੀ। ਤੇ ਹੋਰ ਵਧੀਆ ਕੁਆਲਿਟੀ ਲੈਣੀ ਆਪਾਂ ਵਧੀਆ ਕੁਆਲਿਟੀ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ। ਠੀਕ ਹੈ ਜੀ, ਇਹ ਹੈਗਾ ਪੰਦਰਾਂ ਰੁਪਏ ਦਾ ਭਾਅ ਜੀ ਜੇ ਅਚਾਰੀ ਅੰਬ ਦਾ ਜੀ, ਵਧੀਆ ਕੁਆਲਿਟੀ ਦਾ ਭਾਅ ਮੋਟੇ ਦਾ ਜੀ। ਠੀਕ ਹੈ ਜੀ, ਆਪਣੇ ਬਰਨਾਲਾ ਮੰਡੀ ਦਾ ਭਾਅ ਅੱਜ ਦਾ ਜੀ ਅਚਾਰੀ ਅੰਬ ਦਾ ਇਹ। ਜੇ ਤੁਸੀਂ ਹੋਰ ਘੱਟ ਰੇਟ ਦਾ ਲੈਣਾ ਜੀ, ਦਸ ਰੁਪਏ ਕਿਲੋ ਦਾ ਭਾਅ ਵੀ ਮਿਲ ਜੂਗਾ ਜੇ ਲੈਣਾ ਜੀ। ਵਧੀਆ ਕੁਆਲਿਟੀ ਹੈ ਜੀ ਇਹ ਵੀ। ਠੀਕ ਹੈ ਜੀ, ਤੇ ਉੱਪਰ ਨੀਚੇ ਕਿੰਨੇ ਮਰਜ਼ੀ ਵਧੀਆ ਕੁਆਲਿਟੀ ਲੈ ਜਾਓ, ਬੰਦ ਬੋਰੀ ਦਾ ਭਾਅ ਜੀ ਇਹਦਾ।
ਅੰਬ ਲੈ ਲਓ।
ਹਾਂਜੀ ਦੋਸਤੋ, ਆਹ ਅਚਾਰੀ ਅੰਬ ਦਾ ਭਾਅ ਹੈਗਾ ਪੰਦਰਾਂ ਰੁਪਏ ਦਾ ਭਾਅ ਜੀ ਅਚਾਰੀ ਅੰਬ ਦਾ, ਪੂਰਾ ਵਧੀਆ ਕੁਆਲਿਟੀ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਜੇ ਕਿਸੇ ਨੇ ਲੈਣਾ ਬੰਦ ਬੰਦ ਬੋਰੀ ਦਾ ਭਾਅ ਜੀ ਪੰਦਰਾਂ ਰੁਪਏ ਕਿਲੋ ਦਾ ਭਾਅ ਜੀ ਇਹਦਾ। ਜੀ ਦੋਸਤੋ, ਆਪਾਂ ਖੜੇ ਆ ਇਸ ਵਕਤ ਜਗਤ ਫਰੂਟ ਕੰਪਨੀ ਕੋਲੇ ਖੜੇ ਆ। ਆਪਾਂ ਬਾਈ ਹੋਰਾਂ ਨਾਲ ਕਰਦੇ ਆ ਫਰੂਟ ਬਾਰੇ ਗੱਲਬਾਤ ਵੀ ਅੱਜ ਦਾ ਕੀ ਭਾਅ ਰਿਹਾ, ਹੋਲਸੇਲ ਦੇ ਰੇਟ ਬਾਰੇ ਗੱਲਬਾਤ ਕਰੀਏ ਜੀ। ਠੀਕ ਹੈ ਜੀ, ਤੇ ਜਗਤ ਫਰੂਟ ਵਾਲਿਆਂ ਦਾ ਹੈਗਾ ਨੰਬਰ ਅਠਾਨਵੇਂ ਸੱਤ ਸੌ ਚੁਹੱਤਰ ਅੱਸੀ ਛੇ ਸੌ ਚੁਤਾਲੀ ਜੀ, ਬਿਆਸੀ ਅੱਠ ਸੌ ਅਠਾਸੀ ਉਣਹੱਤਰ ਛੇ ਸੌ ਚੁਤਾਲੀ। ਠੀਕ ਹੈ ਜੀ, ਇਹ ਫਰੂਟ ਵਾਲਾ ਬਾਈ ਹੋਰਾਂ ਦਾ ਆੜਤੀਆਂ ਦਾ ਨੰਬਰ ਹੈ ਜੀ ਇਹ। ਜੇ ਕਿਸੇ ਨੇ ਨੰਬਰ ਤੇ ਗੱਲਬਾਤ ਕਰਨੀ ਹੁੰਦੀ ਹੈ ਤਾਂ ਫਰੂਟ ਵਾਲਿਆਂ ਨਾਲ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਆ। ਠੀਕ ਹੈ ਜੀ, ਤੇ ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ। ਚਲੋ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ ਫਰੂਟ ਬਾਰੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਫਰੂਟ ਦਾ। ਚਲੋ ਦੋਸਤੋ, ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ। ਠੀਕ ਹੈ ਜੀ, ਹੋਰ ਬਾਈ ਜੀ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਵਧੀਆ।
ਤੇ ਅੱਜ ਆਪਣੇ ਪਪੀਤੇ ਦਾ ਕੀ ਭਾਅ ਰਿਹਾ ਜੀ ਅੱਜ ਦਾ?
ਪਪੀਤਾ ਅੱਜ ਵਿਕਿਆ ਜੀ ਪੈਂਤੀ ਤੋਂ ਚਾਲੀ ਰੁਪਏ ਜੀ।
ਹਾਂਜੀ ਦੋਸਤੋ, ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਅੱਜ ਦਾ ਰੇਟ ਆ ਜੀ ਇਹ। ਠੀਕ ਹੈ ਜੀ, ਤੇ ਨਾ ਬੁ- ਵੀਰਵਾਰ ਆ ਜੀ ਦਿਨ ਅੱਜ। ਠੀਕ ਹੈ ਜੀ, ਪੂਰਾ ਟੌਪ ਦਾ ਪਪੀਤਾ ਇਹ ਬਿਨਾਂ ਮਸਾਲੇ ਤੋਂ ਤਿਆਰ ਹੁੰਦਾ ਬਾਈ ਹੋਰਾਂ ਕੋਲੇ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਆਪਾਂ ਨੂੰ। ਠੀਕ ਹੈ ਜੀ, ਜੇ ਕਿਸੇ ਨੇ ਲੈਣਾ ਤਾਂ ਇਕੱਠੇ ਕ੍ਰੇਟ ਲੈਣੇ ਪੈਂਦੇ ਆ ਬਾਈ ਹੋਰਾਂ ਤੋਂ। ਤੇ ਨਰੀਅਲ ਦਾ ਕੀ ਭਾਅ ਬਾਈ ਜੀ?
ਨਾਰੀਅਲ ਸੱਤ ਸੌ ਰੁਪਏ ਜੀ।
ਹਾਂਜੀ ਦੋਸਤੋ, ਸੱਤ ਸੌ ਰੁਪਏ ਦੀ ਭਾਅ ਜੀ ਅੱਜ ਦਾ ਵੀ ਇਹ। ਠੀਕ ਹੈ ਜੀ, ਜੇ ਕਿਸੇ ਨੇ ਲੈਣੇ ਆ ਤਾਂ ਸੱਤ ਸੌ ਰੁਪਏ ਦੇ ਦਸ ਪੀਸ ਮਿਲਣਗੇ ਜੇ ਕਿਸੇ ਨੇ ਲੈਣੇ ਆ ਜੀ। ਠੀਕ ਹੈ ਜੀ, ਬਾਈ ਹੋਰਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਆਪਾਂ ਨੰਬਰ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸੀ ਦਿੱਤਾ ਵੀ ਆਹ ਨੰਬਰ ਆ ਬਾਈ ਹੋਰਾਂ ਦਾ। ਤੇ ਸੁੱਕੇ ਨਰੀਅਲ ਦਾ ਕੀ ਭਾਅ ਪੈ ਜਾਂਦਾ ਬਾਈ?
ਸੁੱਕਾ ਨਾਰੀਅਲ ਪੰਜਾਹ ਰੁਪਏ।
ਪੰਜਾਹ ਰੁਪਏ ਪੀਸ ਪੈ ਜੂਗਾ ਜੇ ਕਿਸੇ ਨੇ ਲੈਣਾ ਜੀ। ਘੱਟੋ ਘੱਟ ਦਸ ਪੀਸ ਲੈਣੇ ਪੈਣਗੇ ਜੇ ਲੈਣੇ ਆ ਕਿਸੇ ਨੇ ਬਾਈ ਨੇ। ਠੀਕ ਹੈ ਜੀ, ਤੇ ਪਾਈਨਐਪਲ ਦਾ ਕੀ ਭਾਅ ਜੀ ਅੱਜ?
ਪਾਈਨਐਪਲ ਅੱਜ ਵਿਕਿਆ ਪੈਂਤੀ ਤੋਂ ਚਾਲੀ ਰੁਪਏ।
ਹਾਂਜੀ, ਅੱਛਾ ਵਿਕ ਗਿਆ ਜੀ ਸਾਰਾ ਆਪਣਾ। ਹਾਂਜੀ, ਪਾਈਨਐਪਲ ਦਾ ਭਾਅ ਜੀ ਅੱਜ ਦਾ ਰਿਹਾ ਜੀ ਠੀਕ ਪੈਂਤੀ ਰੁਪਏ ਤੱਕ ਜੀ। ਹਾਂਜੀ, ਪੈਂਤੀ ਰੁਪਏ ਦਾ ਭਾਅ ਰਿਹਾ ਜੀ ਅੱਜ ਦਾ ਪਾਈਨਐਪਲ ਦਾ ਜੀ। ਠੀਕ ਹੈ ਜੀ, ਜੇ ਕਿਸੇ ਨੇ ਲੈਣਾ ਹੁੰਦਾ ਤਾਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦਾ। ਬਾਈ ਹੋਰਾਂ ਕੋਲੇ ਵਧੀਆ ਤਾਜ਼ਾ ਆਉਂਦਾ ਡੇਲੀ। ਠੀਕ ਹੈ ਜੀ, ਤੇ ਆਪਣੇ ਆਉਣ ਤੋਂ ਥੋੜਾ ਪਹਿਲਾਂ ਹੀ ਵਿਕ ਗਿਆ ਜੀ ਮਾਲ ਇਹ। ਤੇ ਅੱਜ ਆਪਾਂ ਨੂੰ ਰੇਟ ਦੱਸਤਾ ਵੀ ਅੱਜ ਦਾ ਭਾਅ ਆ ਰਿਹਾ ਜੀ ਇਹਦਾ ਪਾਈਨਐਪਲ ਦਾ।
ਥੋੜਾ ਹਲਕਾ ਰਹਿ ਗਿਆ।
ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਕਰਦੇ ਹਾਂ ਗੱਲਬਾਤ ਆ ਵੀ ਸਫੈਦੇ ਦਾ ਅੱਜ ਦਾ ਅੰਬ ਦਾ ਕੀ ਭਾਅ ਰਿਹਾ ਸਫੈਦੇ ਅੰਬ ਦਾ ਜੀ। ਠੀਕ ਹੈ ਜੀ, ਅੱਜ ਦਾ।
ਹਾਂਜੀ ਦੋਸਤੋ, ਸਫੈਦੇ ਅੰਬ ਦਾ ਭਾਅ ਹੈਗਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਇਹਦਾ ਸਫੈਦੇ ਅੰਬ ਦਾ ਜੀ। ਠੀਕ ਹੈ ਜੀ, ਪੂਰਾ ਵਧੀਆ ਕੁਆਲਿਟੀ ਵਾਲਾ ਜੀ ਅੰਬ ਦਾ ਭਾਅ ਜੀ ਅੱਜ ਦਾ ਇਹ। ਠੀਕ ਆ, ਬਾਈ ਹੋਰਾਂ ਕੋਲੇ ਹੋਲਸੇਲ ਦਾ ਰੇਟ ਹੁੰਦਾ ਬਾਈ ਹੋਰਾਂ ਕੋਲੇ ਇਹ। ਠੀਕ ਹੈ, ਜੇ ਕਿਸੇ ਨੇ ਲੈਣਾ ਇਕੱਠਾ ਗ੍ਰੇਡ ਲੈਣਾ ਪੈਣਾ ਜੇ ਕਿਸੇ ਨੇ ਲੈਣਾ ਕਿਸੇ ਨੇ ਵੀ। ਠੀਕ ਹੈ ਜੀ, ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਦਾ ਭਾਅ ਹੋਲਸੇਲ ਦਾ ਜੀ ਇਹ। ਹਾਂਜੀ ਦੋਸਤੋ, ਜੇ ਕਿਸੇ ਨੇ ਅੰਬ ਲੈਣਾ ਹੁੰਦਾ ਨਾ, ਇਹ ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ। ਤੁਸੀਂ ਪੰਜ ਨੰਬਰ ਦੁਕਾਨ ਤੇ ਆ ਕੇ ਮਿਲ ਸਕਦੇ ਹੋ ਬਾਈ ਹੋਰਾਂ ਨੂੰ। ਠੀਕ ਹੈ ਜੀ, ਸਫੈਦਾ ਅੰਬ ਪੂਰਾ ਵਧੀਆ ਕੁਆਲਿਟੀ ਦਾ ਹੁੰਦਾ। ਠੀਕ ਹੈ, ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਮਿਲ ਜੂ, ਹੋਲਸੇਲ ਦਾ ਰੇਟ ਆ ਜੀ ਇਹ। ਠੀਕ ਹੈ ਜੀ। ਅੱਜ ਜੀ ਤੁਹਾਨੂੰ ਆਪਾਂ ਸਫੈਦੇ ਅੰਬ ਦੀ ਬੋਲੀ ਵੀ ਦਿਖਾਉਂਦੇ ਆ ਵੀ ਅੱਜ ਦਾ ਬੋਲੀ ਦਾ ਭਾਅ ਤੇ ਅੰਬ ਕਿਹੜਾ ਵਿਕਦਾ, ਕਿਵੇਂ ਵਿਕਦਾ ਜੀ। ਆਪਾਂ ਤੁਹਾਨੂੰ ਬੋਲੀ ਵੀ ਦਿਖਾਉਂਦੇ ਆ ਜੀ ਆਪਾਂ ਅੰਬ ਦੀ। ਹਾਂਜੀ ਦੋਸਤੋ, ਚਾਲੀ ਰੁਪਏ ਦਾ ਬੋਲੀ ਦਾ ਭਾਅ ਜੀ ਇਹਦਾ ਸਾਰੇ ਅੰਬ ਦਾ ਜੀ। ਠੀਕ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹਦਾ।
ਪੰਤਾਲੀ ਇੱਕ।
ਬੰਦ ਗ੍ਰੇਡ ਦੀ ਭਾਅ ਜੀ ਅੰਕਲ ਜੀ ਇਹ ਬੋਲੀ ਦਾ।
ਰੇਟ ਦਾ।
ਠੀਕ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ ਅੱਜ ਦਾ ਛੱਤੀ ਸੌ ਦਾ ਡੱਬਾ ਜੀ ਬੰਦ ਇਹ ਜੀ, ਦੋ ਸੌ ਰੁਪਏ ਕਿਲੋ ਦਾ ਭਾਅ ਜੀ ਇਹਦਾ ਸੇਬ ਦਾ ਜੀ। ਠੀਕ ਹੈ ਜੀ, ਇਹ ਬੰਦ ਡੱਬੇ ਦਾ ਭਾਅ ਜੀ ਇਹਦਾ ਛੱਤੀ ਸੌ ਦਾ ਡੱਬਾ ਜੀ ਇਹ। ਤੇ ਆਲੂ ਬੁਖਾਰੇ ਦਾ ਡੱਬੇ ਦਾ ਭਾਅ ਹੈਗਾ ਜੀ, ਠੀਕ ਹੈ ਜੀ, ਡੱਬੀ ਦਾ ਸੌ ਰੁਪਏ ਦਾ ਭਾਅ ਜੀ ਇਹਦਾ ਡੱਬੀ ਬੰਦ ਦਾ ਜੀ। ਅੱਠ ਸੌ ਗ੍ਰਾਮ ਦੀ ਡੱਬੀ ਹੁੰਦੀ ਹੈ ਜੀ, ਕਿਸੇ ਨੇ ਲੈਣੀ ਹੈ ਜੀ। ਠੀਕ ਹੈ ਜੀ, ਇਹਦੇ ਵਿੱਚ ਬੰਦ ਡੱਬੇ 'ਚ ਵੀਹ ਡੱਬੀਆਂ ਆਉਂਦੀਆਂ ਨੇ ਇਹਦੇ ਵਿੱਚ ਆਲੂ ਬੁਖਾਰੇ ਦਾ। ਠੀਕ ਹੈ ਜੀ, ਇਹਦਾ ਵੀ ਸੌ ਰੁਪਏ ਦਾ ਭਾਅ ਜੀ ਡੱਬੀ ਦਾ, ਅੱਜ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਕੀਵੀ ਦਾ ਭਾਅ ਹੈਗਾ ਜੀ ਸੌ ਰੁਪਏ ਦੀ ਡੱਬੀ ਬੰਦ ਮਿਲ ਜੂ, ਚਾਰ ਪੀਸ ਹੁੰਦੇ ਜੀ ਇਹਦੇ ਵਿੱਚ। ਠੀਕ ਹੈ ਜੀ, ਡਰੈਗਨ ਫਰੂਟ ਦਾ ਭਾਅ ਹੈਗਾ ਜੀ ਪੰਜਾਹ ਰੁਪਏ ਦਾ ਪੀਸ ਮਿਲ ਜੂ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਡੱਬੇ ਬੰਦ ਦਾ ਜੀ ਭਾਅ ਜੀ ਇਹਦਾ। ਠੀਕ ਹੈ ਜੀ, ਇਹਦੇ ਵਿੱਚ ਪੰਦਰਾਂ ਪੀਸ ਹੁੰਦੇ ਆ ਜੇ ਕਿਸੇ ਨੇ ਲੈਣੇ ਜੀ, ਇਹ ਹੋਲਸੇਲ ਦਾ ਰੇਟ ਹੈ ਇਹ।
ਚਾਲੀ ਚਾਰ ਵਾਪਸ ਮੋੜਿਆ ਵਾ।
ਚੈਰੀ ਦਾ ਭਾਅ ਹੈਗਾ ਜੀ ਦੋ ਸੌ ਰੁਪਏ ਦਾ ਭਾਅ ਜੀ ਚੈਰੀ ਦਾ, ਦੋ ਸੌ ਰੁਪਏ ਕਿਲੋ ਦਾ ਭਾਅ ਜੀ ਚੈਰੀ ਦਾ। ਠੀਕ ਹੈ ਜੀ, ਜੇ ਅੱਧਾ ਕਿਲੋ ਲੈਣੀ ਆ ਤਾਂ ਸੌ ਰੁਪਏ ਦਾ ਪੀਸ ਪੈਂਦਾ ਜੀ ਇਹ। ਠੀਕ ਹੈ ਜੀ। ਹਾਂਜੀ ਦੋਸਤੋ, ਅੱਜ ਦਾ ਸੇਬ ਦਾ ਭਾਅ ਹੈਗਾ ਜੀ ਦੋ ਹਜ਼ਾਰ ਰੁਪਏ ਦਾ ਡੱਬਾ ਬੰਦ ਦਾ ਰੇਟ ਆ ਜੀ ਇਹ। ਠੀਕ ਹੈ ਜੀ, ਹੋਲਸੇਲ ਦਾ ਰੇਟ ਆ ਡੱਬਿਆਂ ਦਾ। ਜੇ ਕਿਸੇ ਨੇ ਲੈਣਾ ਬੰਦ ਡੱਬਾ ਲੈਣਾ ਪੈਣਾ, ਦਸ ਕਿਲੋ ਵਜਨ ਹੁੰਦਾ ਇਹਦੇ ਵਿੱਚ ਸੇਬ ਦੇ ਵਿੱਚ। ਠੀਕ ਹੈ ਜੀ। ਹਾਂਜੀ ਦੋਸਤੋ, ਅੱਜ ਕੇਲੇ ਦਾ ਭਾਅ ਹੈਗਾ ਜੀ ਰੇਟ ਚਾਲੀ ਤੋਂ ਲੈ ਕੇ ਬਿਆਲੀ ਰੁਪਏ ਦਾ ਭਾਅ ਰਿਹਾ ਜੀ ਅੱਜ ਕੇਲੇ ਦਾ। ਠੀਕ ਹੈ ਜੀ, ਵਧੀਆ ਕੁਆਲਿਟੀ ਦੇ ਭਾਅ ਦਾ ਕੇਲੇ ਦਾ ਰੇਟ ਆ ਜੀ ਇਹ। ਠੀਕ ਹੈ ਜੀ, ਕਿਸੇ ਨੇ ਲੈਣਾ ਹੁੰਦਾ ਨਾ ਬੰਦ ਗ੍ਰੇਡ ਦਾ ਭਾਅ ਜੀ ਇਹਦਾ।
ਦੋਸਤੋ, ਨਾਰਾਂ ਦਾ ਭਾਅ ਹੈਗਾ ਜੀ ਬੰਦ ਡੱਬੇ ਦਾ ਹਜ਼ਾਰ ਰੁਪਏ ਦਾ ਪੇਟੀ ਹੈ ਜੀ, ਜੇ ਕਿਸੇ ਨੇ ਲੈਣੀ ਆ। ਦਸ ਕਿਲੋ ਹੁੰਦਾ ਜੀ ਇਹਦੇ ਵਿੱਚ, ਠੀਕ ਹੈ ਜੀ। ਜੇ ਹੋਰ ਵਧੀਆ ਕੁਆਲਿਟੀ ਲੈਣੀ ਆ ਤਾਂ ਘੱਟੋ ਘੱਟ ਇਹਦਾ ਰੇਟ ਹੈਗਾ ਜੀ ਬਾਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ। ਦੋਸਤੋ, ਲੀਚੀ ਦਾ ਭਾਅ ਹੈਗਾ ਜੀ ਸੌ ਰੁਪਏ ਤੋਂ ਲੈ ਕੇ ਇੱਕ ਸੌ ਤੀਹ ਰੁਪਏ ਤੱਕ ਦਾ ਭਾਅ ਲੀਚੀ ਦਾ ਜੀ। ਵਧੀਆ ਕੁਆਲਿਟੀ ਦਾ ਭਾਅ ਜੀ ਇਹਦਾ, ਠੀਕ ਹੈ ਜੀ। ਪੂਰੀ ਟੌਪ ਦੀ ਲੀਚੀ ਹੈ ਜੀ। ਅੱਜ ਦਾ ਭਾਅ ਹੈਗਾ ਜੀ ਬੰਦ ਡੱਬੇ ਦਾ ਭਾਅ ਜੀ, ਬੰਦ ਗ੍ਰੇਡ ਦਾ ਇਹ ਇੱਕ ਸੌ ਤੀਹ ਰੁਪਏ ਤੱਕ ਦਾ ਭਾਅ ਜੀ। ਤੋਂ ਆਪਾਂ ਆਲੂ ਤੇ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਜਾ ਕੇ ਬਾਬੂ ਜੀ ਨਾਲ ਵੀ ਆਲੂ ਤੇ ਪਿਆਜ਼ ਦਾ ਅੱਜ ਦਾ ਕੀ ਭਾਅ ਹੈ। ਚਲੋ ਆਪਾਂ ਗੱਲਬਾਤ ਕਰਦੇ ਹਾਂ ਜੀ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਆਲੂ ਦਾ ਕੀ ਭਾਅ ਰਿਹਾ। ਨਮਸਕਾਰ ਬਾਬੂ ਜੀ।
ਨਮਸਕਾਰ।
ਤੇ ਅੱਜ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਆਪਣੇ?
डायमंड बिका साढ़े पाँच सौ रुपए की, बहुत टॉप का माल है।
ਹਾਂਜੀ ਹਾਂਜੀ ਡਾਇਮੰਡ ਦਾ ਆਲੂ ਆ ਜੀ, ਪੂਰਾ ਟੌਪ ਦਾ ਆਲੂ ਆ ਜੀ, ਸਾਢੇ ਪੰਜ ਸੌ ਰੁਪਏ ਦਾ ਵਿਕਿਆ ਜੀ।
खाती।
ਛਾਤੀ ਆਲੂ ਦਾ ਜੀ ਭਾਅ ਜੀ ਅੱਜ ਦੱਸ ਦਿਓ ਬਾਬੂ ਜੀ ਕੀ ਭਾਅ ਰਿਹਾ ਜੀ ਇਹਦਾ?
चार सौ रुपए।
ਸਾਢੇ ਚਾਰ ਸੌ ਰੁਪਏ ਦਾ ਭਾਅ ਜੀ ਇਹਦਾ ਅੱਜ ਦਾ ਜੀ, ਹੋਲਸੇਲ ਦਾ ਰੇਟ ਆ, ਜੇ ਕਿਸੇ ਨੇ ਲੈਣਾ ਬੰਦ ਗੱਟੇ ਦਾ ਭਾਅ ਜੀ ਇਹਦਾ।
हाँ, लाल।
ਤੇ ਲਾਲ ਆਲੂ ਜੀ, ਲਾਲ ਆਲੂ ਦਾ ਭਾਅ ਹੈਗਾ ਜੀ ਇਹਦਾ ਵਧੀਆ ਕੁਆਲਿਟੀ ਦਾ ਸਾਢੇ ਪੰਜ ਸੌ ਰੁਪਏ ਦਾ ਭਾਅ ਜੀ ਇਹਦਾ, ਠੀਕ ਹੈ ਜੀ। R L R L R L. ਹਾਂਜੀ ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਪਿਆਜ਼ ਦਾ ਅੱਜ ਦਾ ਕੀ ਭਾਅ ਰਿਹਾ। ਚਲੋ ਅੱਜ ਗੱਲਬਾਤ ਕਰੀਏ ਜਾ ਕੇ ਜੀ, ਠੀਕ ਹੈ ਜੀ। ਹਾਂਜੀ ਦੋਸਤੋ, ਮਥਾਣੀਆਂ ਦਾ ਪਿਆਜ਼ ਬਾਰੇ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਇਹਦਾ ਕੀ ਭਾਅ ਹੈ। ਬਾਬੂ ਜੀ, ਇਹਦਾ ਕੀ ਭਾਅ ਹੈ ਜੀ?
ਇਹ ਪੰਜ ਰੁਪਏ ਤੋਂ ਲੈ ਕੇ ਅੱਠ ਰੁਪਏ ਕਿਲੋ ਤੱਕ ਵਿਕਿਆ ਜੀ।
ਹਾਂਜੀ, ਪੰਜ ਰੁਪਏ ਤੋਂ ਲੈ ਕੇ ਅੱਠ ਰੁਪਏ ਤੱਕ ਦਾ ਭਾਅ ਜੀ ਇਹਦਾ ਪਿਆਜ਼ ਦਾ ਮਥਾਣੇ ਦਾ ਜੀ ਇਹ, ਠੀਕ ਹੈ ਜੀ। ਤੇ ਉਹ ਗੱਡੀ ਦਾ ਕੀ ਭਾਅ ਰਿਹਾ ਜੀ?
ਗੱਡੀ ਉਹ ਕੁਚਾਮਨ ਵਾਲਾ ਪਿਆਜ਼ ਹੈ ਜੀ, ਗਿਆਰਾਂ ਰੁਪਏ ਕਿਲੋ।
ਹਾਂਜੀ ਦੋਸਤੋ, ਗਿਆਰਾਂ ਰੁਪਏ ਦਾ ਭਾਅ ਜੀ ਉਹ ਗੱਡੀ ਦਾ ਜੀ। ਤੇ ਇਧਰਲੇ ਗੱਡੀਆਂ ਦਾ ਕੀ ਭਾਅ ਜੀ ਦੋਨਾਂ ਦਾ ਆਪਣੀ ਦਾ?
ਉਹਨਾਂ ਦਾ ਦਸ ਰੁਪਏ ਕਿਲੋ ਹੈ ਜੀ।
ਹਾਂਜੀ, ਦਸ ਰੁਪਏ ਕਿਲੋ ਦਾ ਭਾਅ ਜੀ ਦੋਨੇ ਗੱਡੀਆਂ ਦਾ। ਤੇ ਇਹਦਾ ਕੀ ਭਾਅ ਜੀ ਬਾਬੂ ਜੀ?
ਦਸ ਰੁਪਏ ਜੀ, ਦਸ ਰੁਪਏ।
ਹਾਂਜੀ, ਦਸ ਰੁਪਏ ਭਾਅ ਜੀ। ਇਹ ਗੱਡੀ ਵਾਲਾ ਮਾਲ ਆ ਜੀ, ਪੂਰਾ ਵਧੀਆ ਟੌਪ ਦਾ ਮਾਲ ਆ ਜੀ, ਸੁੱਕਾ ਮਾਲ ਆ ਤੇ ਦਸ ਰੁਪਏ ਕਿਲੋ ਦਾ ਭਾਅ ਜੀ ਬਾਬੂ।
ਇਹ ਮਥਾਨੀਆ ਦਾ ਆ ਗਿਆ ਜੀ।
ਹਾਂਜੀ, ਮਥਾਣੀ ਦਾ ਕੀ ਭਾਅ ਜੀ ਬਾਬੂ?
ਗਿਆਰਾਂ ਰੁਪਏ।
ਹਾਂਜੀ ਦੋਸਤੋ, ਗਿਆਰਾਂ ਰੁਪਏ ਦਾ ਭਾਅ ਮਥਾਣੀਆਂ ਦਾ ਜੀ, ਪੂਰਾ ਵਧੀਆ ਟੌਪ ਦਾ ਸੁੱਕਾ ਪਿਆਜ਼ ਆ ਜੀ ਇਹ, ਬੰਦ ਬੋਰੀ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਆਪਾਂ ਲੋਕਲ ਪਿਆਜ਼ ਬਾਰੇ ਵੀ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਲੋਕਲ ਪਿਆਜ਼।
ਲੋਕਲ बढ़िया ਤੇਰਾਂ ਰੁਪਏ ਕਿਲੋ ਵਿਕ ਰਿਹਾ ਜੀ।
ਹਾਂਜੀ, ਲੋਕਲ ਪਿਆਜ਼ ਤੇਰਾਂ ਰੁਪਏ ਕਿਲੋ ਦਾ ਭਾਅ ਜੀ, ਵਧੀਆ ਪਿਆਜ਼ ਦਾ ਭਾਅ ਜੀ ਇਹ, ਠੀਕ ਹੈ ਜੀ। ਬੰਦ ਗੱਟੇ ਦਾ ਭਾਅ ਜੀ ਇਹ, ਹੋਲਸੇਲ ਦਾ ਰੇਟ ਆ ਜੀ ਇਹ।